ਮਿਸ਼ਨ ਚੜ੍ਹਦੀ ਕਲਾ। ਮੈਂ ਪੂਰੇ ਦੇਸ਼ ਦੇ ਨਾਗਰਿਕਾਂ ਨੂੰ, ਉਦਯੋਗਪਤੀਆਂ ਨੂੰ, ਚੈਰੀਟੇਬਲ ਟਰਸਟ ਨੂੰ, ਕਲਾਕਾਰਾਂ ਨੂੰ, ਜਿਹੜੇ ਵੀ ਹੁਣ ਪੁਨਰਵਾਸ ਦੇ ਤੇ ਪੰਜਾਬ ਨੂੰ ਦੁਬਾਰੇ ਪੈਰਾਂ ਸਿਰ ਖੜਾ ਕਰਨ ਦੇ ਵਿੱਚ ਆਪਣਾ ਹਿੱਸਾ ਪਾਉਣਾ ਚਾਹੁੰਦੇ ਨੇ, ਉਹਨਾਂ ਨੂੰ ਅਪੀਲ ਕਰਦਾ, ਦਿਲੋਂ ਅਪੀਲ ਕਰਦਾ ਕਿ ਆਓ ਪੰਜਾਬ ਨਾਲ ਖੜੀਏ, ਆਓ ਪੰਜਾਬ ਨੂੰ ਦੁਬਾਰਾ ਪੰਜਾਬ ਬਣਾਈਏ। ਔਰ ਮੈਂ ਵਚਨ ਦਿੰਨਾ ਕਿ ਤੁਹਾਡੇ ਦੁਆਰਾ ਦਸਾਂ ਨੌਂ ਦੀ ਕਮਾਈ ਚੋਂ ਕੱਢਿਆ ਗਿਆ ਦਸਵੰਧ, ਤੁਹਾਡਾ ਦਿੱਤਾ ਹੋਇਆ ਇੱਕ ਇੱਕ ਰੁਪਈਆ ਅਸੀਂ ਪੂਰੀ ਪਾਰਦਰਸ਼ਤਾ ਨਾਲ ਤੇ ਇਮਾਨਦਾਰੀ ਨਾਲ ਇਸਤੇਮਾਲ ਕਰਾਂਗੇ। 1 ਰੁਪਈਏ ਨੂੰ 1.25 ਰੁਪਈਆ ਬਣਾ ਕੇ ਅੱਗੇ ਭੇਜਾਂਗੇ। ਜ਼ਿਆਦਾ ਡਿਟੇਲ ਵਾਸਤੇ ਤੁਸੀਂ rangla.punjab.gov.in ਇਹ ਵੈਬਸਾਈਟ ਤੇ ਜਾ ਸਕਦੇ ਹੋ, ਇੱਥੋਂ ਤੁਹਾਨੂੰ ਡਿਟੇਲ ਮਿਲ ਜੂਗੀ। ਖੁੱਲ੍ਹ ਦਿਲੀ ਨਾਲ ਮਿਸ਼ਨ ਚੜ੍ਹਦੀ ਕਲਾ 'ਚ ਹਿੱਸਾ ਪਾਓ ਔਰ ਆਜੋ ਦੱਸੀਏ ਦੁਨੀਆ ਨੂੰ ਕਿ ਪੰਜਾਬ ਕਿਸੇ ਵੀ ਸੰਕਟ ਤੋਂ ਹਾਰਦਾ ਨਹੀਂ, ਪੰਜਾਬ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦਾ।
ਜ਼ਿਮਨੀ ਚੋਣ ਨੂੰ ਲੈ ਕੇ ਤਿਆਰੀਆਂ ਜ਼ੋਰਾਂ ਦੇ ਉੱਤੇ ਨੇ। ਕਈਆਂ ਨੇ ਤਾਂ ਆਪਣੇ ਉਮੀਦਵਾਰਾਂ ਦੇ ਨਾਮ ਦੇ ਉੱਤੇ ਮੋਹਰ ਵੀ ਲਗਾ ਦਿੱਤੀ ਹੈ ਤੇ ਕਈ ਭਵਿੱਖ ਦੇ ਵਿੱਚ ਸੋਚ ਰਹੇ ਨੇ ਕਿ ਇਸ ਨੂੰ ਆਪਾਂ ਉਮੀਦਵਾਰ ਬਣਾ ਦਈਏ। ਇੱਕ ਸੰਦੀਪ ਸਿੰਘ ਸਨੀ ਕਾਫੀ ਚਰਚਾ ਦੇ ਵਿੱਚ ਸੀਗਾ।
ਸਨੀ, ਤੁਹਾਨੂੰ ਪਤਾ ਕਿ ਪਿਛਲੇ ਦਿਨੀ ਜੇਲ੍ਹ ਦੇ ਵਿੱਚ ਉਹਦੀ ਪੁਲਿਸ ਵਾਲਿਆਂ ਨਾਲ ਹੋਈ, ਜਿਹੜੇ ਕਿ ਐਨਕਾਊਂਟਰ, ਫੇਕ ਐਨਕਾਊਂਟਰ ਦੇ ਵਿੱਚ ਸਜ਼ਾ ਭੁਗਤ ਰਹੇ ਆ। ਇਸ ਤੋਂ ਪਹਿਲਾਂ ਉਹਨਾਂ ਨੇ ਸੁਧੀਰ ਸੂਰੀ, ਸ਼ਿਵ ਸੈਨਾ ਦਾ ਆਗੂ ਸੀ ਅੰਮ੍ਰਿਤਸਰ ਦੇ ਵਿੱਚ, ਸਿੱਖਾਂ ਦੇ ਖਿਲਾਫ ਕਾਫੀ ਉਹ ਬੋਲਦਾ ਸੀ। ਕੱਲ ਫਿਰ ਤਰਸੇਮ ਸਿੰਘ ਦੀ ਪਾਰਟੀ, ਅੰਮ੍ਰਿਤਪਾਲ ਦੀ ਪਾਰਟੀ ਨੇ ਫੈਸਲਾ ਕੀਤਾ ਕਿ ਜੇਕਰ ਸੰਦੀਪ ਸਿੰਘ ਸਨੀ ਦਾ ਪਰਿਵਾਰ ਜਿਮਨੀ ਚੋਣ, ਤਰਨਤਾਰਨ ਦੀ ਜਿਮਨੀ ਚੋਣ ਲੜਨ ਵਾਸਤੇ ਮੰਨੇਗਾ।
ਅਗਿੱਤਾ ਸਾਹਿਬ, ਤਰਨਤਾਰਨ ਦੇ ਵਿੱਚ ਜ਼ਿਮਨੀ ਚੋਣ ਹੋਣੀ ਹੈ। ਡਾਕਟਰ ਕਸ਼ਮੀਰ ਸਿੰਘ ਸੋਹਲ ਹੋਰਾਂ ਦਾ ਦੇਹਾਂਤ ਹੋਇਆ ਸੀ, ਆਮ ਆਦਮੀ ਪਾਰਟੀ ਦੇ ਵਿਧਾਇਕ ਸੀ, ਤਾਂ ਉਸ ਤੋਂ ਬਾਅਦ ਦੇ ਵਿੱਚ ਇਹ ਸੀਟ ਖਾਲੀ ਹੋਈ ਹੈ। ਇਸ ਜ਼ਿਮਨੀ ਚੋਣ ਨੂੰ ਲੈ ਕੇ ਤਿਆਰੀਆਂ ਜ਼ੋਰਾਂ ਦੇ ਉੱਤੇ ਨੇ। ਕਈਆਂ ਨੇ ਤਾਂ ਆਪਣੇ ਉਮੀਦਵਾਰਾਂ ਦੇ ਨਾਮ ਦੇ ਉੱਤੇ ਮੋਹਰ ਵੀ ਲਗਾ ਦਿੱਤੀ ਹੈ ਤੇ ਕਈ ਭਵਿੱਖ ਦੇ ਵਿੱਚ ਸੋਚ ਰਹੇ ਨੇ ਕਿ ਇਸ ਨੂੰ ਆਪਾਂ ਉਮੀਦਵਾਰ ਬਣਾ ਦਈਏ। ਇੱਕ ਸੰਦੀਪ ਸਿੰਘ ਸਨੀ ਕਾਫੀ ਚਰਚਾ ਦੇ ਵਿੱਚ ਸੀਗਾ, ਤਾਂ ਸੰਦੀਪ ਸਿੰਘ ਸਨੀ ਦੇ ਕਿਸੇ ਪਰਿਵਾਰਕ ਮੈਂਬਰ ਨੂੰ ਵੀ ਤਰਨਤਾਰਨ ਤੋਂ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾ ਸਕਦਾ ਹੈ। ਕਹਿੰਦੇ ਕੁੱਲ ਮਿਲਾ ਕੇ ਸਹਿਮਤੀ ਬਣ ਗਈ ਹੈ ਜੀ।
ਕੱਲ ਮੀਟਿੰਗ ਹੋਈ ਹੈ ਜੀ ਇਸ ਸੰਦਰਭ ਦੇ ਵਿੱਚ। ਤਰਸੇਮ ਸਿੰਘ ਹੁਣੀ ਨੇ ਭਾਈ ਅੰਮ੍ਰਿਤਪਾਲ ਸਿੰਘ ਮੈਂਬਰ ਪਾਰਲੀਮੈਂਟ ਦੇ ਪਿਤਾ ਜੀ, ਉਹਨਾਂ ਦੀ ਅਗਵਾਈ ਵਿੱਚ ਤੇ ਕੁਝ ਉਹਨਾਂ ਦੇ ਹੋਰ ਜਿਹੜੇ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਜਿਹੜਾ ਬਣਿਆ ਹੈਗਾ ਉਹਦੀ, ਵੈਸੇ ਤਾਂ ਉਹ ਸ਼ਹਿਰ ਸ਼ਹਿਰ ਫਿਰਦੇ ਆ, ਤਰਸੇਮ ਸਿੰਘ ਆਪ ਵੀ ਉਹਨਾਂ ਦੇ ਆਗੂ ਫਿਰਦੇ ਆ ਪੰਜਾਬ ਦੇ ਵਿੱਚ ਵਾਰਸ ਪੰਜਾਬ ਦੇ ਜਥੇਬੰਦੀ ਨੂੰ ਵਧਾਉਣ ਵਾਸਤੇ। ਅਜੇ ਤੱਕ ਉਹਨਾਂ ਦਾ ਢਾਂਚਾ ਬਣ ਨਹੀਂ ਸਕਿਆ ਪੂਰਾ। ਕੱਲ ਪਰ ਉਹਨਾਂ ਨੇ ਸੰਦੀਪ ਸਿੰਘ ਸਨੀ, ਤੁਹਾਨੂੰ ਪਤਾ ਕਿ ਪਿਛਲੇ ਦਿਨੀ ਜੇਲ੍ਹ ਦੇ ਵਿੱਚ ਉਹਦੀ ਪੁਲਿਸ ਵਾਲਿਆਂ ਨਾਲ ਹੋਈ, ਜਿਹੜੇ ਕਿ ਐਨਕਾਊਂਟਰ, ਫੇਕ ਐਨਕਾਊਂਟਰ ਦੇ ਸਜ਼ਾ ਭੁਗਤ ਰਹੇ ਆ, ਉਹਨਾਂ ਨਾਲ ਹੋਈ ਲੜਾਈ ਕਰਕੇ ਸੂਬਾ ਸਿੰਘ, ਜਿਹੜਾ ਆਪਣੇ ਆਪ ਨੂੰ ਕਦੇ ਸੂਬਾ ਸਰਹੰਦ ਕਹਾਉਂਦਾ ਹੁੰਦਾ ਸੀ, ਤੇ ਉਸ ਦੀ ਮੌਤ ਹੋ ਗਈ ਸੀ। ਇਸ ਤੋਂ ਪਹਿਲਾਂ ਉਹਨਾਂ ਨੇ ਸੁਧੀਰ ਸੂਰੀ, ਸ਼ਿਵ ਸੈਨਾ ਦਾ ਆਗੂ ਸੀ ਅੰਮ੍ਰਿਤਸਰ ਦੇ ਵਿੱਚ, ਸਿੱਖਾਂ ਦੇ ਖਿਲਾਫ ਕਾਫੀ ਉਹ ਬੋਲਦਾ ਸੀ ਤੇ ਵੈਸੇ ਕੋਈ ਬੋਲੇ ਨਾ ਬੋਲੇ ਇਦਾਂ ਦਾ ਗੱਲ ਨਹੀਂ, ਕਿਸੇ ਨੂੰ ਇਦਾਂ ਗੋਲੀ ਮਾਰ ਕੇ ਮਾਰਨਾ ਵੈਸੇ ਮਾੜੀ ਗੱਲ ਨਹੀਂ, ਮਾਰਨਾ ਚਾਹੀਦਾ। ਪਰ ਸੰਦੀਪ ਸਿੰਘ ਸਨੀ ਨੇ ਫੈਸਲਾ ਕੀਤਾ ਕਿ ਉਹਨੂੰ ਮਾਰਤਾ ਜਾਵੇ, ਸਿੱਖਾਂ ਦੇ ਵਿਰੁੱਧ ਬੋਲਦਾ ਉਹਨੂੰ ਮਾਰਤਾ ਸੀਗਾ ਤੇ ਉਹ ਜੇਲ੍ਹ ਦੇ ਵਿੱਚ ਹੈ। ਜੇਲ੍ਹ ਦੇ ਵਿੱਚ ਲੜਾਈ ਪੈ ਗਈ ਸੀ ਤੇ ਸਿੱਖ ਜਥੇਬੰਦੀਆਂ ਉਹਦੇ ਪੱਖ 'ਚ ਖੜ੍ਹ ਗਈਆਂ ਆ ਕੇ। ਕੱਲ੍ਹ ਫਿਰ ਤਰਸੇਮ ਸਿੰਘ ਦੀ ਪਾਰਟੀ, ਅੰਮ੍ਰਿਤਪਾਲ ਦੀ ਪਾਰਟੀ ਨੇ ਫੈਸਲਾ ਕੀਤਾ ਕਿ ਜੇਕਰ ਸੰਦੀਪ ਸਿੰਘ ਸਨੀ ਦਾ ਪਰਿਵਾਰ ਜਿਮਨੀ ਚੋਣ, ਤਰਨਤਾਰਨ ਦੀ ਜਿਮਨੀ ਚੋਣ ਲੜਨ ਵਾਸਤੇ ਮੰਨੇਗਾ ਤਾਂ ਉਹ ਉਹਨਾਂ ਨੂੰ ਚੋਣ ਲੜਾਉਣਗੇ। ਇਹ ਜੀ ਤਰਸੇਮ ਸਿੰਘ ਹੁਣੀ ਨੇ ਭਾਈ ਅੰਮ੍ਰਿਤਪਾਲ ਸਿੰਘ ਮੈਂਬਰ ਪਾਰਲੀਮੈਂਟ ਦੇ ਪਿਤਾ ਜੀ, ਉਹਨਾਂ ਦੀ ਅਗਵਾਈ ਵਿੱਚ ਤੇ ਕੁਝ ਉਹਨਾਂ ਦੇ ਹੋਰ ਜਿਹੜੇ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਜਿਹੜਾ ਬਣਿਆ ਹੈਗਾ ਉਹਦੀ, ਵੈਸੇ ਤਾਂ ਉਹ ਸ਼ਹਿਰ ਸ਼ਹਿਰ ਫਿਰਦੇ ਆ, ਤਰਸੇਮ ਸਿੰਘ ਆਪ ਵੀ ਉਹਨਾਂ ਦੇ ਆਗੂ ਫਿਰਦੇ ਆ ਪੰਜਾਬ ਦੇ ਵਿੱਚ ਵਾਰਸ ਪੰਜਾਬ ਦੇ ਜਥੇਬੰਦੀ ਨੂੰ ਵਧਾਉਣ ਵਾਸਤੇ। ਅਜੇ ਤੱਕ ਉਹਨਾਂ ਦਾ ਢਾਂਚਾ ਬਣ ਨਹੀਂ ਸਕਿਆ ਪੂਰਾ। ਕੱਲ੍ਹ ਪਰ ਉਹਨਾਂ ਨੇ ਸੰਦੀਪ ਸਿੰਘ ਸਨੀ ਤੁਹਾਨੂੰ ਪਤਾ ਕਿ ਪਿਛਲੇ ਦਿਨੀ ਜੇਲ੍ਹ ਦੇ ਵਿੱਚ ਉਹਦੀ ਪੁਲਿਸ ਵਾਲਿਆਂ ਨਾਲ ਹੋਈ, ਜਿਹੜੇ ਕਿ ਐਨਕਾਊਂਟਰ, ਫੇਕ ਐਨਕਾਊਂਟਰ ਦੇ ਸਜ਼ਾ ਭੁਗਤ ਰਹੇ ਆ, ਉਹਨਾਂ ਨਾਲ ਹੋਈ ਲੜਾਈ ਕਰਕੇ ਸੂਬਾ ਸਿੰਘ, ਜਿਹੜਾ ਆਪਣੇ ਆਪ ਨੂੰ ਕਦੇ ਸੂਬਾ ਸਰਹੰਦ ਕਹਾਉਂਦਾ ਹੁੰਦਾ ਸੀ, ਤੇ ਉਸ ਦੀ ਮੌਤ ਹੋ ਗਈ ਸੀ। ਇਸ ਤੋਂ ਪਹਿਲਾਂ ਉਹਨਾਂ ਨੇ ਸੁਧੀਰ ਸੂਰੀ, ਸ਼ਿਵ ਸੈਨਾ ਦਾ ਆਗੂ ਸੀ ਅੰਮ੍ਰਿਤਸਰ ਦੇ ਵਿੱਚ, ਸਿੱਖਾਂ ਦੇ ਖਿਲਾਫ ਕਾਫੀ ਉਹ ਬੋਲਦਾ ਸੀ ਤੇ ਵੈਸੇ ਕੋਈ ਬੋਲੇ ਨਾ ਬੋਲੇ ਇਦਾਂ ਦਾ ਗੱਲ ਨਹੀਂ, ਕਿਸੇ ਨੂੰ ਇਦਾਂ ਗੋਲੀ ਮਾਰ ਕੇ ਮਾਰਨਾ ਵੈਸੇ ਮਾੜੀ ਗੱਲ ਨਹੀਂ, ਮਾਰਨਾ ਚਾਹੀਦਾ। ਪਰ ਸੰਦੀਪ ਸਿੰਘ ਸਨੀ ਨੇ ਫੈਸਲਾ ਕੀਤਾ ਕਿ ਉਹਨੂੰ ਮਾਰਤਾ ਜਾਵੇ, ਸਿੱਖਾਂ ਦੇ ਵਿਰੁੱਧ ਬੋਲਦਾ ਉਹਨੂੰ ਮਾਰਤਾ ਸੀਗਾ ਤੇ ਉਹ ਜੇਲ੍ਹ ਦੇ ਵਿੱਚ ਹੈ। ਜੇਲ੍ਹ ਦੇ ਵਿੱਚ ਲੜਾਈ ਪੈ ਗਈ ਸੀ ਤੇ ਸਿੱਖ ਜਥੇਬੰਦੀਆਂ ਉਹਦੇ ਪੱਖ 'ਚ ਖੜ੍ਹ ਗਈਆਂ ਆ ਕੇ। ਕੱਲ੍ਹ ਫਿਰ ਤਰਸੇਮ ਸਿੰਘ ਦੀ ਪਾਰਟੀ, ਅੰਮ੍ਰਿਤਪਾਲ ਦੀ ਪਾਰਟੀ ਨੇ ਫੈਸਲਾ ਕੀਤਾ ਕਿ ਜੇਕਰ ਸੰਦੀਪ ਸਿੰਘ ਸਨੀ ਦਾ ਪਰਿਵਾਰ ਜਿਮਨੀ ਚੋਣ, ਤਰਨਤਾਰਨ ਦੀ ਜਿਮਨੀ ਚੋਣ ਲੜਨ ਵਾਸਤੇ ਮੰਨੇਗਾ ਤਾਂ ਉਹ ਉਹਨਾਂ ਨੂੰ ਚੋਣ ਲੜਾਉਣਗੇ। ਇਹ ਜੀ ਤਰਸੇਮ ਸਿੰਘ ਹੁਣੀ ਨੇ ਭਾਈ ਅੰਮ੍ਰਿਤਪਾਲ ਸਿੰਘ ਮੈਂਬਰ ਪਾਰਲੀਮੈਂਟ ਦੇ ਪਿਤਾ ਜੀ, ਉਹਨਾਂ ਦੀ ਅਗਵਾਈ ਵਿੱਚ ਤੇ ਕੁਝ ਉਹਨਾਂ ਦੇ ਹੋਰ ਜਿਹੜੇ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਜਿਹੜਾ ਬਣਿਆ ਹੈਗਾ ਉਹਦੀ, ਵੈਸੇ ਤਾਂ ਉਹ ਸ਼ਹਿਰ ਸ਼ਹਿਰ ਫਿਰਦੇ ਆ, ਤਰਸੇਮ ਸਿੰਘ ਆਪ ਵੀ ਉਹਨਾਂ ਦੇ ਆਗੂ ਫਿਰਦੇ ਆ ਪੰਜਾਬ ਦੇ ਵਿੱਚ ਵਾਰਸ ਪੰਜਾਬ ਦੇ ਜਥੇਬੰਦੀ ਨੂੰ ਵਧਾਉਣ ਵਾਸਤੇ। ਅਜੇ ਤੱਕ ਉਹਨਾਂ ਦਾ ਢਾਂਚਾ ਬਣ ਨਹੀਂ ਸਕਿਆ ਪੂਰਾ। ਕੱਲ੍ਹ ਪਰ ਉਹਨਾਂ ਨੇ ਸੰਦੀਪ ਸਿੰਘ ਸਨੀ ਤੁਹਾਨੂੰ ਪਤਾ ਕਿ ਪਿਛਲੇ ਦਿਨੀ ਜੇਲ੍ਹ ਦੇ ਵਿੱਚ ਉਹਦੀ ਪੁਲਿਸ ਵਾਲਿਆਂ ਨਾਲ ਹੋਈ, ਜਿਹੜੇ ਕਿ ਐਨਕਾਊਂਟਰ, ਫੇਕ ਐਨਕਾਊਂਟਰ ਦੇ ਸਜ਼ਾ ਭੁਗਤ ਰਹੇ ਆ, ਉਹਨਾਂ ਨਾਲ ਹੋਈ ਲੜਾਈ ਕਰਕੇ ਸੂਬਾ ਸਿੰਘ, ਜਿਹੜਾ ਆਪਣੇ ਆਪ ਨੂੰ ਕਦੇ ਸੂਬਾ ਸਰਹੰਦ ਕਹਾਉਂਦਾ ਹੁੰਦਾ ਸੀ, ਤੇ ਉਸ ਦੀ ਮੌਤ ਹੋ ਗਈ ਸੀ। ਇਸ ਤੋਂ ਪਹਿਲਾਂ ਉਹਨਾਂ ਨੇ ਸੁਧੀਰ ਸੂਰੀ, ਸ਼ਿਵ ਸੈਨਾ ਦਾ ਆਗੂ ਸੀ ਅੰਮ੍ਰਿਤਸਰ ਦੇ ਵਿੱਚ, ਸਿੱਖਾਂ ਦੇ ਖਿਲਾਫ ਕਾਫੀ ਉਹ ਬੋਲਦਾ ਸੀ ਤੇ ਵੈਸੇ ਕੋਈ ਬੋਲੇ ਨਾ ਬੋਲੇ ਇਦਾਂ ਦਾ ਗੱਲ ਨਹੀਂ, ਕਿਸੇ ਨੂੰ ਇਦਾਂ ਗੋਲੀ ਮਾਰ ਕੇ ਮਾਰਨਾ ਵੈਸੇ ਮਾੜੀ ਗੱਲ ਨਹੀਂ, ਮਾਰਨਾ ਚਾਹੀਦਾ। ਪਰ ਸੰਦੀਪ ਸਿੰਘ ਸਨੀ ਨੇ ਫੈਸਲਾ ਕੀਤਾ ਕਿ ਉਹਨੂੰ ਮਾਰਤਾ ਜਾਵੇ, ਸਿੱਖਾਂ ਦੇ ਵਿਰੁੱਧ ਬੋਲਦਾ ਉਹਨੂੰ ਮਾਰਤਾ ਸੀਗਾ ਤੇ ਉਹ ਜੇਲ੍ਹ ਦੇ ਵਿੱਚ ਹੈ। ਜੇਲ੍ਹ ਦੇ ਵਿੱਚ ਲੜਾਈ ਪੈ ਗਈ ਸੀ ਤੇ ਸਿੱਖ ਜਥੇਬੰਦੀਆਂ ਉਹਦੇ ਪੱਖ 'ਚ ਖੜ੍ਹ ਗਈਆਂ ਆ ਕੇ। ਕੱਲ੍ਹ ਫਿਰ ਤਰਸੇਮ ਸਿੰਘ ਦੀ ਪਾਰਟੀ, ਅੰਮ੍ਰਿਤਪਾਲ ਦੀ ਪਾਰਟੀ ਨੇ ਫੈਸਲਾ ਕੀਤਾ ਕਿ ਜੇਕਰ ਸੰਦੀਪ ਸਿੰਘ ਸਨੀ ਦਾ ਪਰਿਵਾਰ ਜਿਮਨੀ ਚੋਣ, ਤਰਨਤਾਰਨ ਦੀ ਜਿਮਨੀ ਚੋਣ ਲੜਨ ਵਾਸਤੇ ਮੰਨੇਗਾ ਤਾਂ ਉਹ ਉਹਨਾਂ ਨੂੰ ਚੋਣ ਲੜਾਉਣਗੇ। ਇਹ ਜੀ
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।